ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਰੁੜਕਿ ਖੁਰਦ, ਜਿਲ੍ਹਾ ਨਵਾਂਸ਼ਹਿਰ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਬਹੁਤ ਸੋਹਣੀ ਜਰਸੀ ਦਿਖਾਉਣੀ ਆ, ਚੰਗੇ ਥਣ ਹਵਾਨੇ ਵਾਲੀ, ਤੇ ਡੇਟ ਮੁਤਾਬਕ ਬਾਈ ਕਹਿੰਦਾ ਤਿਆਰੀਆਂ 'ਚ ਹੀ ਆ, ਤੇ ਰੇਟ ਬਾਈ ਨੇ ਬਿਲਕੁਲ ਜਾਇਜ਼ ਰੱਖਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ, ਮੂੰਹ ਤੋਂ 6 ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 1-2 ਦਿਨ ਲੈ ਵੀ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ ਆ। ਪਹਿਲੇ ਸੂਏ ਬਾਈ ਜੀ ਹੁਣੇ ਕਹਿੰਦੇ 15 ਲੀਟਰ ਦਾ ਵੱਛੀ ਨੇ ਚਵਾਇਆ, ਤੇ ਐਤਕੀ ਬਾਈ ਜੀ ਹੁਣੇ ਕਹਿੰਦੇ 17-18 ਕਿਲੋ ਦਾ ਵੱਛੀ ਬੜੇ ਆਰਾਮ ਨਾਲ ਚਵਾਜੂ। ਦੋਸਤੋ, ਜੈਸ ਹਿਸਾਬ ਨਾਲ ਹਵਾਨੇ ਦੀ ਕੁਆਲਿਟੀ ਹੈ ਨਾ, 17-18 ਲੀਟਰ ਦੁੱਧ ਵੱਛੀ ਬੜੇ ਆਰਾਮ ਨਾਲ ਚਵਾਜੂ। ਅੱਗੇ ਬਾਈ ਜੀ ਹੁਣੇ ਕਹਿੰਦੇ 50062 ਡੈਨਮਾਰਕ ਦਾ ਸੀਮਨ ਲੱਗਿਆ ਹੋਇਆ, ਫੇਸ ਕੁਆਲਿਟੀ ਪੂਰੀ ਸੋਹਣੀ, ਛੋਟਾ ਗੋਲ ਕੰਨ ਆ, ਹਵਾਨਾ ਪੂਰਾ ਚੰਗਾ ਤਿਆਰ ਕੀਤਾ ਹੋਇਆ ਵੱਛੀ ਨੇ। ਥਣ ਸੋਹਣੇ ਦੋਸਤੋ, ਨੁੱਕਰਾਂ 'ਚ ਲੱਗੇ ਹੋਏ, ਫੋੜ ਛਾਂਗ ਭੋਰਾ ਨਹੀਂ, ਹੱਥੀ ਚਵਾਈ ਵਾਲਾ ਥਣ ਆ। ਦੁੱਧ ਬਾਈ ਕਹਿੰਦਾ 17-18 ਲੀਟਰ ਦੁੱਧ ਵੱਛੀ ਬੜੇ ਆਰਾਮ ਨਾਲ ਚਵਾਜੂ। ਦੋਸਤੋ, ਜੈਸ ਹਿਸਾਬ ਨਾਲ ਹਵਾਨੇ ਦੀ ਕੁਆਲਿਟੀ ਹੈ ਨਾ, ਦੁੱਧ ਇਹਨਾਂ ਵੱਛੀ ਬੜੇ ਆਰਾਮ ਨਾਲ ਹੀ ਚਵਾਜੂ। ਹਵਾਨਾ ਪੂਰਾ ਟੌਪ ਦਾ ਤਿਆਰ ਕੀਤਾ ਹੋਇਆ। ਬਾਈ ਕਹਿੰਦਾ 1-2 ਦਿਨ ਲੈ ਵੀ ਸਕਦੀ ਹੈ, ਪਹਿਲਾਂ ਵੀ ਸੂ ਸਕਦੀ ਹੈ। ਕੱਦ ਕਾਠ ਚੰਗਾ ਸੋਹਣਾ ਕੱਦ ਕਾਠ ਆ, ਮੀਡੀਅਮ ਹਾਈਟ ਆ। ਤੇ ਬਾਈ ਜੀ ਹੁਣੇ ਕਹਿੰਦੇ ਜੇ ਸੇਵਾ ਸੰਭਾਲ ਗੌਰ ਵੱਧ ਹੋ ਜੇ, ਦੁੱਧ ਵੱਛੀ 20 ਕਿਲੋ ਬੜੇ ਆਰਾਮ ਨਾਲ ਚਵਾਜੂ। ਦੋਸਤੋ, ਜੈਸ ਹਿਸਾਬ ਨਾਲ ਹਵਾਨੇ ਦੀ ਕੁਆਲਿਟੀ ਹੈ ਨਾ, ਜੇ ਸੇਵਾ ਸੰਭਾਲ ਗੌਰ ਵੱਛੀ ਦੀ ਚੰਗੀ ਹੋ ਜੇ, ਦੁੱਧ ਵੱਛੀ 20 ਕਿਲੋ ਬੜੇ ਆਰਾਮ ਨਾਲ ਚਵਾਜੂ ਖੁੱਲਾ ਡੁੱਲਾ। ਫੇਸ ਕੁਆਲਿਟੀ ਪੂਰੀ ਸੋਹਣੀ। ਰੇਟ ਬਾਈ ਨੇ ਰੱਖਿਆ ਹੋਇਆ ਵੱਛੀ ਦਾ 42,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।